ਵਾਹਿਗੁਰੂ ਦੀ ਕਿਰਪਾ ਨਾਲ ਜੋ ਆਪਾਂ ਪਹਿਲੇ ਦਿਨ ਝੋਨਾ ਲਾਇਆ ਸੀ, ਉਹਨੂੰ ਖਾਦ ਦੀ ਪਹਿਲੀ ਕਿਸ਼ਤ ਸ਼ੁਰੂ ਹੋ ਗਈ ਆ। ਹੁਣ ਇਹਦੇ ਵਿੱਚ ਅਸੀਂ ਕੀ ਪੂਰਾ ਆਪਣਾ ਬੋਰੇ 'ਤੇ ਬੱਧੀ ਆ, ਨਾਲ ਆਪਾਂ ਥੋੜ੍ਹੀ ਜਿਹੀ ਜਿੰਕ ਰਲਾਈ ਜਾਂਦੇ ਹਾਂ। ਇਸ ਕਰਕੇ ਵੀ ਚਲੋ ਜਿੰਕ ਦੀ ਘਾਟ ਵੀ ਜੇ ਹੋਵੇ ਤਾਂ ਉਹ ਪੂਰੀ ਹੋ ਜਾਂਦੀ ਆ। ਕਰਤਾ ਸ਼ੁਰੂ ਕੰਮ, ਮਾੜੀਆਂ ਮੋਟੀਆਂ ਲੀਹਾਂ ਪੈਂਦੀਆਂ, ਬਹੁਤ ਮੌਜ। ਹੁਣ ਤਿੰਨ ਬੰਦੇ ਅਸੀਂ, ਦੇਖ ਲਿਓ ਤੁਹਾਡੇ ਸਾਹਮਣੇ, ਆਪਾਂ ਸਾਰਾ ਸੱਤਰ ਅੱਸੀ ਬੋਰੇ ਜਿਹੜੇ ਆ ਖਾਦ ਦੇ ਪਾ ਕੇ ਗਾਂਹ ਜਾਣਾ। ਇਹ ਵਿੱਚ ਥੋੜ੍ਹਾ ਜਿਹਾ ਘੱਟਾ ਖਾਦ ਦੇ ਵਿੱਚ, ਪਰ ਜਦੋਂ ਤੁਰ ਪੈਂਦਾ ਟਰੈਕਟਰ ਉਦੋਂ ਨਹੀਂ ਆ, ਬਹੁਤ ਪੱਧਰ ਖਾਦ ਪੈਂਦੀ ਹੈ, ਬਹੁਤ ਮੌਜ ਹੈ ਇਹਦੀ ਯਾਰ। ਬੰਦੇ ਜਿਹੜੇ ਅੱਗੇ ਭੱਜਦੇ ਹੁੰਦੇ ਸੀ ਕਿ ਖਾਦ ਪਾਉਣ ਤੋਂ, ਪਰ ਹੁਣ ਬੰਦਿਆਂ ਦੇ ਵੀ ਨਹੀਂ ਯਾਰ ਖਾਦ ਪਾਉਣੀ ਹੈ, ਅਤੇ ਅਸੀਂ ਵੀ ਜਾਂਦੇ ਹਾਂ ਪੰਜਾਬ ਵਿੱਚ, ਚੱਲ ਕੇ ਜਾਣਾ ਪੈਣਾ ਕਿ ਜਾਂ ਟਰੈਕਟਰ 'ਤੇ ਬੈਠਿਆਂ ਬੈਠਿਆਂ ਪੈ ਜਾਣੀ ਬਾਹਰ ਮਾਨ ਨਾਲ। ਬਹੁਤ ਨਜ਼ਾਰੇ ਪਤਲੇ ਟਾਇਰਾਂ ਦੇ। ਚਲੋ ਵਾਹਿਗੁਰੂ ਕਿਰਪਾ ਰੱਖੇ, ਜਿਹੜਾ ਐਤਕੀ ਝੋਨੇ ਦਾ ਸਮਾਂ ਵਾ ਉਹ ਵਧੀਆ ਲੱਗੇ, ਮਹਾਰਾਜ ਦੀ ਕਿਰਪਾ, ਸਾਰਿਆਂ ਦੀ ਫਸਲ ਜਿਹੜੀ ਸਹੀ ਪੱਕੇ।
ਚੰਗਾ, ਅੱਜ ਆਪਾਂ ਮੈਂ ਨਾ ਛੇ ਵਜੇ ਲੱਗੇ ਹਨਾ ਚਾਲੂ ਕਰ ਦੀ।
ਕਰਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਿਸਾਨ ਵੀਰੋ, ਆਪਣੇ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਆ। ਅੱਜ ਮੈਂ ਸ਼ਕਤੀਮਾਨ ਮਸ਼ੀਨ ਦੀਆਂ ਥੋੜ੍ਹੀਆਂ ਜਿਹੀਆਂ ਕਮੀਆਂ ਤੁਹਾਨੂੰ ਦੱਸੂਗਾ, ਮਾਮੂਲੀ ਜਿਹੀਆਂ ਕਮੀਆਂ ਵਾ, ਤੇ ਇਸ ਕੰਪਨੀ ਨੂੰ ਆਪਾਂ ਇਹ ਵੀ ਆਖਾਂਗੇ ਵੀ ਇਹਨੂੰ ਥੋੜ੍ਹਾ ਜਿਹਾ ਸੁਧਾਰ ਕਰੋ। ਇਹ ਜਦੋਂ ਹੁਣ ਆਪਾਂ ਇਹਦੇ ਨਾਲ ਨਜ਼ਾਰਾ ਤੇ ਆ ਬਹੁਤ ਖਾਦ ਖੁਦ ਪਾਉਣ ਦਾ ਬਹੁਤ ਨਜ਼ਾਰਾ, ਪਰ ਇੱਕ ਕਮੀ ਇਹਦੇ ਵਿੱਚ ਇਹ ਆ ਵੀ ਹੁਣ ਜਦੋਂ ਆਹ ਵੱਡੇ ਟਾਇਰ ਪਾ ਦਈਦੇ ਆ ਨਾ, ਤੇ ਕੱਦ ਦੇ ਵਿੱਚ ਜਦੋਂ ਖਾਦ ਪਾਈਦੀ ਆ ਤੇ ਇਹਦੇ ਵਿੱਚ ਬੋਰਾ ਪਾਉਣਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਇਹਨਾਂ ਵੀਰਾਂ ਨੂੰ ਆਪਾਂ ਇੱਕ ਸਲਾਹ ਦਿੰਦੇ ਆ ਵੀ ਚਲੋ ਜਿੱਦਾਂ ਮਰਜ਼ੀ ਆ, ਇੱਥੋਂ ਲਾ ਕੇ ਇੱਥੇ ਕੋਈ ਇਹਦੇ ਖੜਾਉਣ ਵਾਲਾ ਪੈਦਨ ਪੂਦਨ ਲਾ ਦਿਓ, ਜਿਹਦੇ ਉੱਤੇ ਬੰਦਾ ਖਲੋ ਕੇ ਤੇ ਬੋਰਾ ਸੁੱਟ ਦੇ। ਜੇ ਆਪਾਂ ਨਹੀਂ ਲਾਉਂਦੇ ਤਾਂ ਹੁਣ ਇਹਦੇ ਵਾਸਤੇ ਬੋਰਾ ਖਿੱਚਣ ਨੂੰ ਸਪੈਸ਼ਲ ਇੱਕ ਬੰਦਾ ਸਾਨੂੰ ਨਾਲ ਹੀ ਰੱਖਣਾ ਪੈਂਦਾ। ਨਹੀਂ ਹੁਣ ਬੰਦਿਆਂ ਦੀ ਹਾਈਟ ਤੇ ਸਾਰੀ ਪੰਜ ਕੁ ਫੁੱਟ ਦੀ ਰਹਿ ਗਈ ਆ। ਤੇ ਮੇਰੇ ਵੀਰ ਨਾ ਇਹਨਾਂ ਗੱਲਾਂ ਦਾ ਧਿਆਨ ਰੱਖੋ, ਉੱਦਾਂ ਬਹੁਤ ਵਧੀਆ ਚੀਜ਼ ਆ। ਹੁਣ ਇਸ ਟਰੈਕਟਰ ਦੇ ਨਾਲ ਅੱਜ ਅਸੀਂ ਹਿਸਾਬ ਨਾਲ ਆਪਾਂ ਸੱਤ ਵਜੇ ਲੱਗੇ ਸੀ, ਸੱਤ ਵਜੇ ਅਸੀਂ ਖਾਦ ਪਾਉਣ ਲੱਗੇ ਸੀ ਤੇ ਬਾਰਾਂ ਵਜੇ ਤੱਕ ਅਸੀਂ ਸੌ ਕਿੱਲਾ ਖਾਦ ਦਾ ਪਾ ਕੇ ਡੇਰੇ ਤੇ ਆ ਗਏ ਬਾਰਾਂ ਵਜੇ ਤੱਕ। ਆ ਬੰਦਿਆਂ ਨੂੰ ਪੁੱਛੋ ਤੁਸੀਂ ਵੀ ਕਿੱਦਾਂ ਤੁਹਾਡੇ ਖਾਦ ਪਾਉਣੀ, ਕਿੱਦਾਂ ਨਜ਼ਾਰਾ, ਕੀ ਹਿਸਾਬ।
ਨਹੀਂ, ਖਾਦ ਦਾ ਨਜ਼ਾਰਾ ਆ ਗਈ। ਖਾਦ
ਉੱਚੀ ਬੋਲਿਆ ਕਰ ਮਾਣਿਆ।
ਖਾਦ ਦਾ ਨਜ਼ਾਰਾ।
ਖਾਦ ਦਾ ਨਜ਼ਾਰਾ।
ਆਹੋ,
ਹੁਣ ਇਹ ਤੁਸੀਂ ਹਿਸਾਬ ਲਾ ਲਓ, ਅਸੀਂ ਚਾਰ ਬੰਦਿਆਂ ਦੇ ਸੌ ਕਿੱਲੇ ਨੂੰ ਖਾਦ ਪਾਉਣੀ ਹੋਵੇ ਨਾ, ਤੇ ਘੱਟੋ ਘੱਟ ਦਸਾਂ ਬੰਦਿਆਂ ਦਾ ਕੰਮ ਆ, ਤੇ ਸਿਰਫ ਅਸੀਂ ਚਾਰ ਬੰਦੇ ਤੇ
ਨਾ ਚਾਰ ਬੰਦੇ ਸੌ ਕਿੱਲੇ ਨੂੰ ਹੱਥ ਫੇਰਤਾ ਤੇ ਆ ਦਸ ਬੰਦੇ ਆ ਦਸ ਪੰਦਰਾਂ ਹੀ ਲੱਗ ਗਏ,
ਮਾਣੇ ਤੂੰ ਫੜੀ ਬੋਰੇ ਢੇਰੀ ਕਰੀ।
ਰਲਾਈ ਜਾਂਦੇ ਆ।
ਮਾਣੇ,
ਪੰਦਰਾਂ ਵੀਹ ਕੇ
ਰਲਾ ਕੇ ਜਦੋਂ ਇੱਕ ਹਜ਼ਾਰ ਤੇ ਮੁੜ ਕੇ ਇੱਕ ਵਾਰ ਸੱਤਾਂ ਕਿੱਲਿਆਂ ਦੀ ਪੈ ਜਾਂਦੀ ਆ।
ਮਾਣੇ ਪਚਾਨਵੇਂ ਬੋਰਾ ਆਪਾਂ ਪਾਤਾ ਸੀ।
ਨਾ।
ਤੇ ਹੁਣ ਇਹਦੇ ਨਾਲ ਇੱਕ ਹੋਰ ਮਸ਼ੀਨ ਦਾ ਆਪਾਂ ਨੂੰ ਫਾਇਦਾ ਵਾ। ਹੁਣ ਅਸੀਂ ਪੂਰੀ ਬੋਰੇ ਦੇ ਬੱਧੀ ਆ, ਨਾਲ ਪੰਜ ਕਿਲੋ, ਗੱਲ ਕਾਹਦੀ ਵੀ ਪੰਤਾਲੀ ਕਿਲੋ ਦਾ ਬੋਰਾ, ਪੰਜਾਹ ਕਿਲੋ ਦੇ ਬੱਧੀ ਕਿੱਲੇ ਦੀ, ਤੇ ਪੂਰਾ ਪ੍ਰੋਪਰ ਰਿਜ਼ਲਟ। ਅਸੀਂ ਜਿੰਨੇ ਤੋੜੇ ਖਾਲੀ ਹੋਏ ਤੇ ਓਨੇ ਹੀ ਕਿੱਲੇ ਨਿਕਲੇ ਹੋਣੇ, ਸਾਰਾ ਹਿਸਾਬ ਲਾ ਲਿਆ।
ਖਾਲੀ ਉਹ ਬੋਰੇ ਵੀ ਖਾਲੀ ਕਰ ਮਾਣਾ।
ਹੁਣ ਅਸੀਂ ਫੇਰ ਸ਼ੁਰੂ ਕਰਨ ਲੱਗੇ ਆ। ਹੁਣ ਸਾਡਾ ਟਾਰਗੇਟ ਆ ਪੈਂਤੀ ਕਿੱਲਿਆਂ ਦਾ ਟਾਰਗੇਟ ਆ। ਅਸੀਂ ਸ਼ਾਮਾਂ ਤੱਕ ਇਹ ਪੈਂਤੀ ਕਿੱਲੇ ਪੂਰੇ ਕਰਕੇ ਤੇ ਫੇਰ ਦੂਜਾ ਮਾਰਾ ਸਾਹ ਫੇਰ ਲੈਣਾ। ਹੁਣ ਆਪਾਂ ਰੋਟੀ ਪਾਣੀ ਫੇਰ ਖਾਣਾ ਰਾਤ ਦਾ।
ਹਾਂ, ਬਸ ਬਸ ਫੇਰ
ਹੁਣ ਇਹਦੇ ਵਿੱਚ ਅਸੀਂ ਯੂਰੀਆ ਖਾਦ ਤੇ ਸਲਫਰ ਨਾਲ ਪਾਉਣ ਡਏ ਆ, ਸਲਫਰ ਨਹੀਂ ਸੌਰੀ ਜਿੰਕ, ਤੇ ਜਿੰਕ ਪਾਉਣ ਡਏ ਨਾਲ।
ਨਾ ਹੁਣ ਧੜੀ ਮੁੜੀ ਆ ਮਾਲ। ਆਹੋ, ਤੈਂ ਜਾਂ
ਇਹ ਜਿੰਕ ਐਰਕੀ ਦਾਣੇਦਾਰ ਆਈ ਆ। ਇਹ ਆ ਵੇਖੋ, ਆਹ ਕੰਪਨੀ ਦੀ ਜਿੰਕ ਆ ਤੇ ਇਹ ਦਾਣੇਦਾਰ ਜਿੰਕ ਆ, ਇਹ ਖਾਦ ਦੇ ਵਿੱਚ ਰਲ ਕੇ ਹੀ ਪੈ ਜਾਂਦੀ ਆ।
ਇਹ ਕਿੰਨੇ ਪੰਜ ਪੈਕਟ ਹੋ ਗਏ ਆ? ਬੋਰੇ ਵੀ ਢੇਰੀ ਕਰ ਕਿੰਨੇ ਹੋ ਗਏ ਬੋਰੇ? ਕਿੰਨੇ ਹੋ ਗਏ? ਚਾਰ ਬੋਰੇ।
ਤੇ ਮੇਰੇ ਵੀਰਾਂ ਨੂੰ ਅੱਗੇ ਮਸ਼ੀਨ ਦੇ ਵਿੱਚ ਬਾਹਲੀਆਂ ਤੰਗੀਆਂ ਆਉਂਦੀਆਂ ਸੀ ਵੀ ਜਿੰਕ ਜਿਹੜੀ ਸਾਨੂੰ ਪਹਿਲਾਂ ਖਾਦ ਪਾ ਕੇ ਤੇ ਜਿੰਕ ਦੇ ਨਾਲ ਖਾਦ ਯੂਰੀਆ ਖਾਦ ਨਾਲ ਪਾਣੀ ਬਣ ਜਾਂਦਾ ਸੀ ਤੇ ਉਹਦੇ ਨਾਲ ਬੜਾ ਪੰਗਾ ਰਹਿੰਦਾ ਸੀ, ਫਿਰ ਦੁਬਾਰਾ ਸਾਨੂੰ ਖੱਤਿਆਂ ਦੇ ਵਿੱਚ ਜਿੰਕ ਖਿਲਾਰਨੀ ਪੈਂਦੀ।
ਆਹ ਪੈਕਟ ਤੇ ਤੁਸੀਂ ਦਸ ਬਾਰਾਂ ਕਰ ਦੇਣੇ।
ਹੁਣ ਐਰਕੀ ਮੁੜ ਕੇ ਅਸੀਂ ਆਹ ਜਿੰਕ ਮੰਗਾਈ ਆ, ਇਹਦੇ ਵਿੱਚ ਥੋੜ੍ਹਾ ਜਿਹਾ ਸਲਫਰ ਵੀ ਆ ਤੇ ਚਲੋ ਦੋਵੇਂ ਚੀਜ਼ਾਂ ਪੈ ਜਾਂਦੀਆਂ।
ਕਿੰਨੇ ਹੋਇਆ ਬੋਰੇ? ਅੱਠ ਢੇਰੀ ਹੋਇਆ ਕਿੰਨੇ ਬੋਰੇ ਆ ਥੱਲੇ ਵੇਲਾ, ਪੰਜ ਬੋਰੇ ਹੋ ਗਏ।
ਹੁਣ ਪਹਿਲੀ ਕਿਸ਼ਤ ਅਸੀਂ ਜਿਹੜੀ ਆ
ਕਿੰਨੇ ਪੈਕਟ, ਕਿੰਨੇ ਢੇਰੀ ਕੀਤੇ?
ਸਾਰੇ ਖੋਲ ਦਸਾਂ ਦਸਾਂ।
ਯੂਰੀਆ ਖਾਦ ਦੀ ਪਾਤੀ ਆ।
ਦਸ ਹੈ ਨਾ?
ਇਸ ਕਰਕੇ ਮੇਰੇ ਵੀਰ, ਜਿਹਦੇ ਹੁਣ ਆਪਣਾ ਝੋਨਾ ਅੱਜ ਤੇਰਾਂ ਚੌਦਾਂ ਦਿਨਾਂ ਦਾ ਹੋ ਚੱਲਿਆ ਵਾ, ਤੇਰਾਂ ਚੌਦਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਇੱਕ ਬੋਰਾ ਯੂਰੀਆ ਦਾ ਤੇ ਨਾਲ ਜਿਹੜੀ ਆ ਪੰਜ ਕਿਲੋ ਜਿੰਕ ਪਾ ਦੇਣੀ ਆ। ਮੁੜ ਕੇ ਦੂਜੀ ਕਿਸ਼ਤ ਦੇ ਵਿੱਚ ਫੇਰ ਯੂਰੀਆ ਤੇ ਨਾਲ ਕੋਈ ਦਵਾਈ ਪਾ ਦਾਂਗੇ ਕੀੜੀ ਕੂੜੀ ਵਾਲੀ ਛੋਟੀ, ਤੇ ਉਹ ਜਿੱਦਾਂ ਜਿੱਦਾਂ ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸੀ ਜਾਵਾਂਗੇ। ਤੇ ਮੇਰੇ ਵੀਰ, ਹੁਣ ਕਈ ਵੀਰ ਦੂਜਾ ਮਾਰਾ ਮਸ਼ੀਨ ਲਿਆਉਣ ਦਾ ਵਿਚਾਰ ਬਣਾਉਣ ਡਏ ਆ, ਕਈ ਨਹੀਂ ਬਣਾਉਣ ਡਏ, ਕਈ ਸਲਾਹਾਂ ਕਰਦੇ ਰਹਿੰਦੇ ਆ, ਪਰ ਇਹਦੇ ਇਹਦੇ ਫਾਇਦੇ ਬਹੁਤ ਜ਼ਿਆਦੇ ਆਪਾਂ ਨੂੰ। ਹੁਣ ਬੰਦੇ ਜਦੋਂ ਚੱਲਦੇ ਆ, ਜਦੋਂ ਤੇ ਝੋਲੀਆਂ ਪੂਰੀਆਂ ਭਰੀਆਂ ਹੁੰਦੀਆਂ ਵਾ ਤੇ ਸ਼ੁਰੂ ਤੋਂ ਹੀ ਖਾਲੀ ਕਰ ਦਿੰਦੇ, ਸਿਰੇ ਤੇ ਜਾ ਕੇ ਮੁੜ ਕੇ ਖਾਦ ਪੈਂਦੀ ਥੋੜ੍ਹੀ ਪਤਲੀ। ਹੁਣ ਇਹ ਜਿਹੜੀ ਮਸ਼ੀਨ ਆ, ਇਹ ਆਪਾਂ ਜਿੰਨੇ ਤੇ ਬੰਨਤੀ, ਇਹਨੇ ਓਨੀ ਪ੍ਰੋਪਰ ਖਾਦ ਪਾਉਣੀ ਆ। ਆਪਣੀ ਜਿਹੜੀ ਆ ਫਾਟਾਂ ਜਿਹੜੀਆਂ ਵਾ ਘੱਟ ਰਹਿੰਦੀਆਂ ਵਾ, ਇਹਦੇ ਨਾਲ ਜਿਹੜਾ ਝੋਨਾ ਆਪਣਾ ਉੱਚਾ ਨੀਵਾਂ ਨਹੀਂ ਹੁੰਦਾ, ਜਿਹੜੀ ਕੀੜੀ ਆ ਉਹ ਵੀ ਘੱਟ ਪੈਂਦੀ ਆ। ਹੁਣ ਜਦੋਂ ਆਪਾਂ ਖਾਦ ਪਾਉਣ ਲੱਗੇ ਝੋਲੀ ਦੇ ਵਿੱਚੋਂ ਆਪਾਂ ਕੱਢਦੇ ਆ ਖਾਦ, ਉਹ ਮੁੜ ਕੇ ਦੂਜਾ ਮਾਰਾ ਕੀੜੀ ਵੀ ਉਹਨਾਂ ਥਾਵਾਂ ਜਿੱਥੇ ਮੁੱਠਾਂ ਡਿੱਗਦੀਆਂ ਪੈਂਦੀ ਆ, ਸਾਰਾ ਕੁਝ ਹੁੰਦਾ। ਇਸ ਕਰਕੇ ਮੇਰੇ ਵੀਰ, ਜਿਹੜੇ ਮਸ਼ੀਨਾਂ ਦਾ ਕੰਮ ਆ, ਇਹ ਤੁਹਾਨੂੰ ਮੈਂ ਹਰ ਵਾਰੀ ਆਹੁੰਦਾ ਮਸ਼ੀਨਾਂ ਵਧਾਓ।
ਮਾਰਾ ਬੋਰੇ ਤੇ ਬੋਰੇ ਪਾ, ਤਿੰਨ ਬੋਰੇ ਰਹਿਣ
ਇਹ ਸਾਰਾ ਪ੍ਰੋਜੈਕਟ ਜਿਹੜਾ ਵਾ, ਜੇ ਟਾਇਰ ਪਾ ਲਈਏ, ਪੰਪ ਪਾ ਲਈਏ ਤੇ ਢਾਈ ਤਿੰਨ ਲੱਖ ਰੁਪਈਆ ਲੱਗਦਾ ਟਰੈਕਟਰ ਨੂੰ।
ਥੋੜੀ ਜਿਹੀ ਬੋਰੇ ਪਾ ਦਿੱਤੇ ਬੋਰੇ।
ਹੁਣ ਤੇ ਚਲੋ ਨਵੇਂ ਨਵੇਂ ਆ ਗਏ ਆ, ਉਹ ਛੇ ਸੱਤ ਲੱਖ ਰੁਪਈਆ ਲੈਂਦੇ ਆ, ਅਗਲੇ ਬੰਨੇ ਖਾਦ ਫਿੱਟ ਕਰ ਦਿੰਦੇ, ਮਗਰਲੇ ਬੰਨੇ ਪਾ ਦਿੰਦੇ ਉਹਦੇ ਸਪਰੇਅ ਪੰਪ, ਉਹ ਵੀ ਚੀਜ਼ ਬਹੁਤ ਬੈਸਟ ਵਾ। ਪਰ ਅਸੀਂ ਤੇ ਆਹ ਜੁਗਾੜ ਬਣਾਇਆ ਸੀ, ਇਹ ਪੰਜ ਸੌ ਪਝੱਤਰ ਫੋਰ ਬਾਈ ਫੋਰ ਟਰੈਕਟਰ। ਹਾਂ, ਇੱਕ ਇਹ ਵੀ ਆ ਵੀ ਸਿੰਪਲ ਟਰੈਕਟਰ ਨੂੰ ਜਦੋਂ ਆਪਾਂ ਲਵਾਉਂਦੇ ਆ ਇਹ ਟਾਇਰ ਤੇ ਮੋੜ ਤੇ ਜਾ ਕੇ ਇਹ ਉਹਨੂੰ ਵੜਦਾ ਵਾ, ਬੂਟੇ ਨੂੰ। ਹੁਣ ਜੇ ਫੋਰ ਬਾਈ ਫੋਰ ਆ, ਇਹ ਸਲਿੱਪ ਘੱਟ ਕੱਢਦਾ ਵਾ, ਇਹਦੇ ਨਾਲ ਜਿਹੜਾ ਝੋਨਾ ਵਾ ਉਹ ਘੱਟ ਭੱਜਦਾ ਵਾ। ਇਸ ਕਰਕੇ ਮੇਰੇ ਵੀਰ ਛੋਟੇ ਟਰੈਕਟਰ ਲੈ ਕੇ ਪੰਜ ਸੌ ਪਝੱਤਰ ਵਰਗੇ ਜਾਂ ਹੋਰ ਲੈ ਕੇ ਫੋਰ ਬਾਈ ਫੋਰ ਟਰੈਕਟਰ ਜਿਹਦਾ ਜਿਹੜਾ ਕਿਸੇ ਕੰਪਨੀ ਨੂੰ ਮਨ ਕਰਦਾ ਤੇ ਮਸ਼ੀਨਾਂ ਬਣਾ ਕੇ ਬਹੁਤ ਹੀ ਫਾਇਦਾ ਵਾ। ਕਿ ਜਾਂ ਹੁਣ ਸਾਡੇ ਕੋਲ ਇੱਥੇ ਦੋ ਸੌ ਤੀਹ ਕਿੱਲੇ ਝੋਨਾ ਵਾ, ਦੋ ਸੌ ਤੀਹ ਕਿੱਲਿਆਂ ਦੇ ਵਿੱਚ ਅਸੀਂ ਸਿਰਫ ਪੰਜ ਬੰਦੇ ਆ, ਤੇ ਨਹੀਂ ਤਾਂ ਤੁਸੀਂ ਆਪੇ ਹਿਸਾਬ ਲਾਓ ਵੀ ਦੋ ਸੌ ਤੀਹ ਕਿੱਲਿਆਂ ਨੂੰ ਖਾਦ ਪਾਉਣ ਲਈ ਘੱਟੋ ਘੱਟ ਆਪਾਂ ਨੂੰ ਦਸ ਪੰਦਰਾਂ ਬੰਦਿਆਂ ਦੀ ਜ਼ਰੂਰਤ ਹੋਣੀ, ਨਾਲੇ ਉਹਨਾਂ ਨੇ ਆਪਣੇ ਕੋਲ ਪੈਸੇ ਵੱਧ ਲੈਣੇ। ਹੁਣ ਇਹਦੇ ਨਾਲ ਕੀ ਆ, ਅਸੀਂ ਪੰਜ ਬੰਦੇ ਹੀ ਸਿਰਫ ਇਹ ਜਿਹੜਾ ਝੋਨਾ ਸਾਰਾ ਸਾਂਭਣ ਡਏ, ਨਾਲੇ ਤਾਂ ਆਪਣੀ ਸਮੇਂ ਦੀ ਬਚਤ ਹੁੰਦੀ ਹੈ। ਜਦੋਂ ਅੱਗੇ ਖਾਦ ਪਾਉਂਦੇ ਸੀ, ਇੱਕ ਬੰਨੇ ਖਾਦ ਪਾਉਂਦੇ ਪਾਉਂਦੇ ਤੁਰੇ ਜਾਂਦੇ ਤੇ ਦੂਜੇ ਬੰਨੇ।